ਅ, ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅਤੇ ਐਸਪੀਡੀ ਸਾਹਿਬ ਵੱਲੋਂ ਕੱਲ ਉਹਨਾਂ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ ਸੀਆਈਏ ਟੂ ਵੱਲੋਂ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਇੱਕ ਮੁਕੱਦਮੇ ਦੀ ਰਿਕਵਰੀ ਹੈਗੀ ਹੈ ਸੌ ਗ੍ਰਾਮ ਹੈਰੋਇਨ ਦੀ ਤੇ ਦੋ ਚਾਲੀ ਚਾਲੀ ਗ੍ਰਾਮ ਦੇ ਮੁਕੱਦਮੇ ਦਰਜ ਕੀਤੇ ਗਏ ਹਨ।
ਕਿੱਥੋਂ ਫੜੇ ਗਏ ਜੀ?
ਇਹ ਜੀ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਹੀ ਇਹ ਰਿਕਵਰੀਆਂ ਹੋਈਆਂ ਨੇ ਤੇ ਜਿਹੜਾ ਤਾਂ ਸੌ ਗ੍ਰਾਮ ਦਾ ਐਫ ਆਈ ਆਰ ਹੈ, ਉਹਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਪ੍ਰਾਪਤ ਹੋਈ ਹੈ। ਇਹ ਇਹ ਮਾਮਲਾ ਹੈਗਾ ਐਨਐਫਐਲ ਚੌਂਕ ਬਠਿੰਡਾ ਦਾ ਵਕੂਆ, ਇਹ ਉੱਥੋਂ ਦਾ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਨਸ਼ਾ ਵੇਚਣ ਦਾ ਕੰਮ?
ਇਹਦੇ ਬਾਰੇ ਜੀ ਤਫਤੀਸ਼ ਕੀਤੀ ਜਾਏਗੀ, ਫਿਰ ਅੱਗੇ ਪਤਾ ਲਗਾਇਆ ਜਾਏਗਾ।
ਸੌ ਗ੍ਰਾਮ ਵਾਲੇ ਨਾਲ ਸਰ ਇੱਕ ਲੜਕੀ ਵੀ ਆ, ਉਹ ਲੜਕੇ ਨਾਲ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ?
ਇਹ ਦੋਨੋਂ ਜੀ ਆਪਸ ਵਿੱਚ ਗਰਲਫ੍ਰੈਂਡ ਬॉयਫ੍ਰੈਂਡ ਸੀਗੇ ਤੇ ਇਹ ਕਿਸੇ ਵਿਆਹ ਦੇ ਵਿੱਚ ਉਹਦੇ ਨਾਲ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹ ਇਕੱਠੇ ਫਿਰ ਇਹ ਕੰਮ ਸ਼ੁਰੂ ਇਹਨਾਂ ਨੇ ਕਰ ਦਿੱਤਾ।
ਅੰਦਾਜ਼ਾ ਏਜ ਕਿੰਨੀ ਕੁ ਆ ਇਹਨਾਂ ਦੀ?
ਅੰਦਾਜ਼ਨ ਏਜ ਜੀ ਇਹਨਾਂ ਦੀ ਤਕਰੀਬਨ ਮੁੰਡੇ ਦੀ ਬਾਈ ਤੋਂ ਚੌਵੀ ਸਾਲ ਹੈ ਤੇ ਕੁੜੀ ਤਕਰੀਬਨ ਵੀਹ ਕੁ ਸਾਲਾਂ ਦੀ।
ਤੇ ਖੁਦ ਵੀ ਨਸ਼ਾ ਵਗੈਰਾ ਕਰਦੇ ਆ ਜਿਹੜੇ ਕੁੜੀ ਨਾਲ ਫੜੇ ਆ, ਜਾਂ ਉਹ ਇਕੱਲਾ ਵੇਚਣ ਦੀ ਕੰਮ ਕਰਦੇ?
ਨਸ਼ੇ ਬਾਰੇ ਡੋਪ ਟੈਸਟ ਤੋਂ ਹੀ ਪਤਾ ਲੱਗੇਗਾ। ਡੋਪ ਟੈਸਟ ਕਰਾ ਕੇ ਫਿਰ ਸਾਨੂੰ ਅ, ਤੁਹਾਨੂੰ ਦੱਸਾਂਗੇ।
ਸਰ, ਆਖਿਰਕਾਰ ਜਿਵੇਂ ਨਸ਼ਾ ਵੇਚਦੇ ਨੇਗੇ, ਟਰੋਫੀਆਂ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀ ਜਾਂਚ ਇਹਨਾਂ ਦੀ ਵੀ ਕੀਤੀ ਜਾਊਗੀ?
ਹਾਂਜੀ, ਬਿਲਕੁਲ। ਜਿਹੜੇ ਇਹ ਕਿੱਥੋਂ ਲੈ ਕੇ ਆਉਂਦੇ ਆ, ਹੋਰ ਇਹਨਾਂ ਦੇ ਕਿਹੜੇ-ਕਿਹੜੇ ਕਸਟਮਰ ਸੀਗੇ, ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੇ ਪੂਰੇ ਪਤਾ ਲਗਾਏ ਜਾਣਗੇ। ਇਹਨਾਂ ਨੇ ਕੀ ਕੀ ਪ੍ਰਾਪਰਟੀਆਂ ਬਣਾਈਆਂ, ਉਹਦੀ ਵੀ ਪੂਰੀ ਜਾਂਚ ਕੀਤੀ ਜਾਏਗੀ।
ਸਰ, ਸੌ ਗ੍ਰਾਮ ਵਾਲੇ ਕੇਸ 'ਚ ਬੇਸਿਕ ਕੰਮ ਕੀ ਕਰਦੇ ਹੋ?
ਦੋਨੋਂ ਜੀ ਇਹ ਬੇਰੁਜ਼ਗਾਰ, ਦੋਨੋਂ ਯੂਥ ਜਿਹੜੇ ਨੇ ਬੇਰੁਜ਼ਗਾਰ ਨੇ।
ਇਹਨਾਂ ਤੇ ਕਿਸ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕਿ ਨਹੀਂ?
ਜਿਹੜਾ ਮੁੰਡਾ ਹੈ ਭਗਵੰਤ ਸਿੰਘ, ਇਹਦੇ ਉੱਤੇ ਆਰਮਜ਼ ਐਕਟ ਦਾ ਪਰਚਾ ਆਲਰੇਡੀ ਹੈਗਾ ਜਿਹੜਾ ਜਲੰਧਰ ਵਿਖੇ ਦਰਜ ਹੈ।
ਸਰ, ਜਿਹੜੇ ਚਾਲੀ ਗ੍ਰਾਮ ਵਾਲੇ ਫੜੇ ਆ, ਦੋ ਕੇਸ ਹੈਗੇ ਆ, ਉਹ ਬੇਸਿਕ ਕੰਮ ਕੀ ਕਰਦੇ ਜੀ?
ਹਾਂਜੀ। ਜਿਹੜਾ ਤਾਂ ਇੱਕ ਹੈ ਜਸ਼ਨਦੀਪ, ਜਸ਼ਨਦੀਪ ਵੀ ਅਨਇੰਪਲੋਇਡ ਇੱਕ ਯੂਥ ਹੈ ਤੇ ਦੂਸਰੇ ਦਾ ਹਜੇ ਜਾਂਚ ਕੀਤੀ ਜਾਏਗੀ। ਉਹ ਹਜੇ ਕੱਲ੍ਹ ਹੀ, ਹਜੇ ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਤੇ ਪਹਿਲਾਂ ਵੀ ਇਹਨਾਂ ਦੇ ਸਰ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਇਹਨਾਂ ਦੇ ਉੱਤੇ ਕੋਈ ਮਾਮਲਾ ਨਹੀਂ। ਸਿਰਫ ਭਗਵੰਤ ਸਿੰਘ ਜਿਹੜਾ ਤੁਹਾਨੂੰ ਦੱਸਿਆ, ਇਹਦੇ ਉੱਤੇ ਆਰਮਜ਼ ਐਕਟ ਦਾ ਇੱਕ ਪਰਚਾ ਹੈ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਹ ਜਿਹੜੇ ਕਾਰੋਬਾਰ ਵਿੱਚ ਲਿਪਤ ਨੇ, ਉਹਨਾਂ ਨੂੰ ਸਖਤ ਹਦਾਇਤ ਹੈ, ਸਖਤ ਕਾਰਵਾਈ ਕੀਤੇ ਜਾਣ ਦੇ ਸਾਨੂੰ ਪੂਰੇ ਪੂਰੇ ਡਾਇਰੈਕਸ਼ਨਸ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਉਹਨਾਂ ਨੂੰ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ ਤੇ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਜਾਂ ਤਾਂ ਤੁਸੀਂ ਇਹ ਕੰਮ ਛੱਡ ਦਿਓ ਜਾਂ ਫਿਰ ਤੁਸੀਂ ਸਾਡਾ ਏਰੀਆ, ਸਾਡਾ ਇਹ ਜ਼ਿਲ੍ਹਾ ਜਾ ਕੇ ਤੁਸੀਂ ਛੱਡ ਦਿਓ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਕੋਰਟ 'ਚ ਪੇਸ਼ ਕਰਨਾ ਹੈ ਜੀ ਉਹਨਾਂ ਨੂੰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਪ੍ਰਾਪਤ ਕੀਤੀ ਜਾਏਗੀ। ਅੱਜ ਇਹਨਾਂ ਨੂੰ ਪੇਸ਼ ਕਰਾਂਗੇ।